ਸਾਹਿਬ ਜੀ। ਹਸਤਾ ਮੁਕੁ ਸਮਾਨ ਉਰ, ਜਿਨ ਕੇ ਦ੍ਰਿੜ ਬ੍ਰਹਮ ਗਿਆਨ। ਸ੍ਰੀ ਬੁੱਢਾ ਸਾਹਿਬ ਭਏ, ਨਮੋ ਬੰਦ ਕਰ ਪਾਨ। ਸ੍ਰੀ ਗੁਰੂ ਨਾਨਕ ਸੋ ਮਿਲਿਓ, ਬਾਲਕ ਰੂਪ ਸੁਜਾਨ। ਕਿਰਪਾ ਪਾਏ ਤਤਕਾਲ ਹੀ, ਪ੍ਰਾਪਤ ਭਾ ਬ੍ਰਹਮ ਗਿਆਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਖਾਲਸਾ ਸਾਧ ਸੰਗਤ ਜੀ, ਗਰੀਬ ਨਵਾਜ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪਵਿੱਤਰ ਚਰਨ ਕਮਲਾਂ ਵਿਖੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਦਾ ਸਥਾਪਨਾ ਦਿਵਸ ਮਨਾ ਰਹੀ ਸਮੂਹ ਗੁਰੂ ਕੀ ਸੰਗਤ ਅੱਜ ਵਧਾਈ ਦੇ ਪਾਤਰ ਹਾਂ। ਸਤਿਗੁਰੂ ਜੀ ਨੇ ਬੜੀ ਬਖਸ਼ਿਸ਼ ਕਿਰਪਾ ਖਾਲਸੇ ਪੰਥ ਤੇ ਕੀਤੀ ਹੈ, ਜੋ ਇਹ ਪਵਿੱਤਰ ਦਿਹਾੜਾ ਮਨਾਉਣ ਦਾ ਸਾਨੂੰ ਸੁਭਾਗ ਬਖਸ਼ਿਸ਼ ਕੀਤਾ ਹੈ। ਪਿਛਲੇ ਸਮਿਆਂ ਤੋਂ ਸ਼ਤਾਬਦੀਆਂ ਦਾ ਰੁਝਾਨ ਚੱਲਿਆ ਹੈ, ਜਾਗਰਤੀ ਆਈ ਹੈ, ਸਾਨੂੰ ਆਪਣਾ ਇਤਿਹਾਸ ਚੇਤੇ ਕਰਨ ਦਾ ਸਮਾਂ ਮਿਲਿਆ ਹੈ। ਪਿਛਲੇ ਸਮਿਆਂ ਵਿੱਚ ਅਸੀਂ ਜੰਗਾਂ ਯੁੱਧਾਂ 'ਚ ਜੂਝਦੇ ਰਹੇ ਹਾਂ, ਆਪਣੇ ਵੱਡੇ ਵਡੇਰਿਆਂ ਦੀ ਵਿਰਾਸਤ ਦੀ ਵਿਚਾਰ ਨਹੀਂ ਕਰ ਪਾਏ। ਅੱਜ ਸਮਾਂ ਮਿਲਿਆ ਹੈ, ਆਪਾਂ ਇਹਨਾਂ ਸਮਿਆਂ ਨੂੰ ਵਿਚਾਰ ਕੇ, ਆਪਣੇ ਇਤਿਹਾਸ ਨੂੰ, ਆਪਣੇ ਪਿਛੋਕੜ ਨੂੰ ਵਿਚਾਰ ਕੇ ਆਪਣੇ ਵਿਰਸੇ ਨੂੰ ਅੱਗੇ ਤੋਰਨਾ ਹੈ। ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਦੇ ਜਥੇਦਾਰ ਸਿੰਘ ਸਾਹਿਬ ਜੀ, ਜਥੇਦਾਰ ਬਾਬਾ ਬਲਬੀਰ ਸਿੰਘ ਜੀ ਨੇ ਪਿਛਲੇ ਦੋ ਕੁ ਮਹੀਨੇ ਹੋਏ ਦਾਸ ਨਾਲ ਵਿਚਾਰ ਕੀਤੀ ਸੀ ਕਿ ਬੁੱਢਾ ਦਲ ਦਾ ਸਥਾਪਨਾ ਦਿਵਸ ਵੀ ਸਾਨੂੰ ਮਨਾਉਣਾ ਚਾਹੀਦਾ ਹੈ, ਕਿਉਂਕਿ ਸਭ ਤੋਂ ਪ੍ਰਾਚੀਨ ਜਿਹੜੀ ਜਥੇਬੰਦੀ ਹੈ ਖਾਲਸਾ ਪੰਥ ਦੀ, ਜਿਹੜੀ ਸਭ ਤੋਂ ਪੁਰਾਣੀ ਸ਼੍ਰੋਮਣੀ ਜਥੇਬੰਦੀ ਹੈ, ਉਹ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀਆਂ ਬਖਸ਼ਿਸ਼ਾਂ, ਜਿਵੇਂ ਕਿ ਸਤਿਕਾਰਯੋਗ ਗਿਆਨੀ ਭਗਵਾਨ ਸਿੰਘ ਜੀ ਜੌਹਲ ਸਾਹਿਬ ਸਟੇਟ ਸੈਕਟਰੀ ਸਾਹਿਬ ਨੇ ਆਰੰਭਤਾ ਵਿੱਚ ਆਪ ਜੀ ਨਾਲ ਵਿਚਾਰ ਸਾਂਝੇ ਕੀਤੇ ਸਨ। ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਛੇਵੇਂ ਪਾਤਸ਼ਾਹ ਜੀ ਨੇ ਬਾਬਾ ਬੁੱਢਾ ਸਾਹਿਬ ਜੀ ਨੂੰ ਵਰ ਦਿੱਤਾ ਕਿ ਬਾਬਾ ਜੀ ਇਤਨੀਆਂ ਫੌਜਾਂ ਲੈ ਆਏ ਹੋ, ਅਸੀਂ ਇਹ ਆਪਣੇ ਕੰਨਾਂ ਨਾਲ ਬਚਨ ਜਿਹੜੇ ਹਨ ਵਿਰਾਸਤ ਵਿੱਚ, ਮੈਂ ਇੱਕ ਬੇਨਤੀ ਕਰਾਂ, ਜਿਹੜੇ ਪਰਿਵਾਰ ਦੇ ਵਿੱਚ ਕੋਈ ਬੱਚਾ ਜੰਮਦਾ ਹੈ, ਉਸ ਪਰਿਵਾਰ ਦੇ ਚਾਚੇ, ਤਾਏ, ਨਾਨੇ, ਮਾਮਿਆਂ ਦਾ ਉਹਨੂੰ ਜ਼ਿਆਦਾ ਪਤਾ ਹੁੰਦਾ ਹੈ। ਜੋ ਬੁੱਢਾ ਦਲ ਦੇ ਵਿੱਚ ਰਹਿ ਕੇ ਅਸੀਂ ਮਹਾਂਪੁਰਸ਼ਾਂ ਤੋਂ ਕਥਾ ਸੁਣੀ, ਸਿੰਘ ਸਾਹਿਬ ਬਾਬਾ ਸੰਤਾ ਸਿੰਘ ਜੀ ਤੋਂ, ਉਹ ਇਸ ਤਰ੍ਹਾਂ ਬਚਨ ਸੁਣਾਇਆ ਕਰਦੇ ਸਨ ਕਿ ਜਦੋਂ ਪੂਜਨੀਕ ਮਾਤਾ ਗੰਗਾ ਜੀ ਨੂੰ ਸਤਿਗੁਰੂ ਛੇਵੇਂ ਪਾਤਸ਼ਾਹ ਮਹਾਰਾਜ ਦਾ ਵਿਛੋੜਾ ਮਹਿਸੂਸ ਹੋਇਆ, ਮਾਤਾ ਗੰਗਾ ਜੀ ਸਤਿਗੁਰੂ ਜੀ ਦੇ ਦੇਖੇ ਬਿਨਾਂ ਪ੍ਰਸ਼ਾਦਾ ਨਹੀਂ ਸਨ ਛਕਿਆ ਕਰਦੇ, ਤੇ ਮਨ ਬਹੁਤ ਬੇਬਲ ਹੋ ਗਿਆ ਜਦੋਂ ਗਵਾਲੀਅਰ ਦੇ ਕਿਲੇ 'ਚ ਸਤਿਗੁਰੂ ਬੈਠੇ ਨੇ। ਵਾਪਸ ਆਉਣ ਦੀ ਸੰਭਾਵਨਾ ਸੀ ਚਾਲੀ ਦਿਨਾਂ ਬਾਅਦ ਆ ਜਾਣਗੇ, ਪਰ ਛੇ ਮਹੀਨਿਆਂ ਤੋਂ ਵੱਧ ਸਮਾਂ ਲੱਗ ਗਿਆ। ਤਾਂ ਬਾਬਾ ਬੁੱਢਾ ਸਾਹਿਬ ਜੀ ਨੂੰ ਮਾਤਾ ਗੰਗਾ ਜੀ ਨੇ ਬੇਨਤੀ ਕੀਤੀ ਕਿ ਬਾਬਾ ਜੀ, ਆਪ ਜੀ ਨੂੰ ਗੁਰੂ ਨਾਨਕ ਸਾਹਿਬ ਦਾ ਵਰ ਹੈ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਗੁਰੂ ਨਾਨਕ ਸਾਹਿਬ ਨੇ ਬਾਬਾ ਬੁੱਢਾ ਸਾਹਿਬ ਦੇ ਕੁਝ ਬਚਨ ਸੁਣੇ ਸਨ ਛੋਟੀ ਉਮਰੇ। ਭਾਈ ਸੰਤੋਖ ਸਿੰਘ ਜੀ ਲਿਖਦੇ ਨੇ, ਜਿਸ ਕੀ ਬਾਤੈਂ ਸੁਨ ਬੁੱਧਵਾਰੀ, ਸ੍ਰੀ ਜਗ ਗੁਰ ਇਮ ਗਿਰਾ ਉਚਾਰੀ। ਨਿੱਕਾ ਜਿਹਾ ਬੱਚਾ ਤੇ ਬਾਬਾ ਜੀ ਗੁਰੂ ਨਾਨਕ ਸਾਹਿਬ ਜੀ ਪੁੱਛਦੇ, ਕਾਕਾ ਬਾਲਕ ਤੇਰੀ ਬੈਸ ਦਿਸਾਵਤ, ਉਮਰ ਨਿਆਣਿਆਂ ਵਾਲੀ ਹੈ ਤੇ ਬੁੱਢੇ ਸਮ ਮੁਖ ਬਾਕ ਅਲਾਵਤ, ਗੱਲਾਂ ਬੁੱਢਿਆਂ ਵਾਲੀਆਂ ਕਰਦਾ। ਤਬ ਤੇ ਬੁੱਢਾ ਪ੍ਰਗਟਿਓ ਨਾਮ, ਉਦੋਂ ਤੋਂ ਬੁੱਢਾ ਨਾਮ ਹੋਇਆ, ਪਹਿਲਾਂ ਨਾਮ ਬੂੜਾ ਸੀ। ਕਹਿੰਦੇ ਬੁੱਢਿਆਂ ਵਾਲੀਆਂ ਗੱਲਾਂ ਕਰਦਾ, ਜਾਂ ਤੇਰੇ ਤੇ ਸਾਡੀ ਕਿਰਪਾ ਰਹੇਗੀ, ਜਿੱਥੇ ਅਸੀਂ ਹੋਵਾਂਗੇ ਤੂੰ ਲੱਭ ਲਏਗਾ, ਤੇਰੀ ਅੱਖ ਸਾਨੂੰ ਪਛਾਣੇਗੀ। ਜੇ ਮਾਈ ਭਰਾਈ ਦੇ ਕੋਠੇ 'ਚ ਗੁਰੂ ਅੰਗਦ ਸਾਹਿਬ ਜਾ ਕੇ ਬੈਠੇ ਖਡੂਰ ਸਾਹਿਬ ਤੇ ਬਾਬਾ ਬੁੱਢਾ ਜੀ ਨੇ ਲੱਭੇ। ਜੇ ਸੰਨ ਸਾਹਿਬ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਬਾਸਰ ਕੇ ਗਿੱਲਾਂ ਜਾ ਕੇ ਕੋਠਾ ਬੰਦ ਕਰਕੇ ਲਿਪ ਕੇ ਦਰਵਾਜ਼ਾ ਅੰਦਰ ਬੈਠ ਗਏ, ਬਚਨ ਕਰ ਦਿੱਤਾ ਜਿਹੜਾ ਦਰਵਾਜ਼ਾ ਖੋਲੇਗਾ ਸਾਡਾ ਸਿੱਖ ਨਹੀਂ, ਅਸੀਂ ਉਹਦੇ ਗੁਰੂ ਨਹੀਂ। ਤੇ ਸੰਨ ਲਾ ਕੇ ਬਾਬਾ ਬੁੱਢਾ ਜੀ ਨੇ ਗੁਰੂ ਅਮਰਦਾਸ ਸਾਹਿਬ ਨੂੰ ਪ੍ਰਗਟ ਕੀਤਾ। ਸਤਿਗੁਰੂ ਰਾਮਦਾਸ ਸਾਹਿਬ ਦੀ ਸੇਵਾ ਕੀਤੀ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਸਾਰੇ ਸੰਸਾਰ 'ਚ ਨਿਗਾਹ ਮਾਰੀ ਸੀ, ਤੱਕਿਆ ਸੀ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਬਹਿਣ ਦੇ ਲਾਇਕ ਕੌਣ ਹੋ ਸਕਦਾ ਹੈ। ਬੜੇ ਬੜੇ ਮਹਾਂਪੁਰਸ਼, ਬੜੀਆਂ ਮਹਾਨ ਹਸਤੀਆਂ ਸਨ, ਪਰ ਸਾਰਿਆਂ ਤੋਂ ਵੱਧ ਕੇ ਨਿਗਾਹ ਟਿਕੀ ਸੀ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਤੇ। ਛੇਵੇਂ ਪਾਤਸ਼ਾਹ ਨੂੰ ਲੈ ਕੇ ਆਓ, ਭਾਵੇਂ ਤੁਹਾਨੂੰ ਜੰਗ ਕਰਨਾ ਪਵੇ, ਭਾਵੇਂ ਯੁੱਧ ਕਰਨਾ ਪਵੇ, ਫੌਜਾਂ ਲੈ ਕੇ ਜਾਓ ਤੇ ਕਿਲ੍ਹਾ ਤੋੜ ਦਿਓ। ਮਹਾਂਪੁਰਸ਼ਾਂ ਦੀ ਰਸਨਾ ਤੋਂ ਇਹ ਬਚਨ ਸੁਣੇ ਸਾਧ ਸੰਗਤ ਜੀ, ਸੀਨਾ ਬਸੀਨਾ ਜੋ ਪੰਥ ਵਿੱਚ ਚੱਲਦੇ ਆ ਰਹੇ ਨੇ।
ਸਤਿਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਜੀ ਨੂੰ ਗਵਾਲੀਅਰ ਦੇ ਕਿਲ੍ਹੇ ਚੋਂ ਲਿਆਉਣ ਵਾਸਤੇ ਹੋਰ ਵੀ ਬੜੇ ਯਤਨ ਹੋ ਰਹੇ ਸਨ। ਭਾਈ ਜੇਠਾ ਵਰਗੇ, ਭਾਈ ਬਿਧੀ ਚੰਦ ਵਰਗੇ ਸ਼ੇਰ ਦਾ ਰੂਪ ਧਾਰਨ ਕਰਕੇ ਜਹਾਂਗੀਰ ਦੀ ਛਾਤੀ ਤੇ ਚੜ੍ਹ ਜਾਂਦੇ ਸਨ। ਸਾਈਂ ਮੀਆਂ ਮੀਰ ਜੀ ਵਰਗੇ ਮਹਾਂਪੁਰਸ਼ ਆਪਣੇ ਪ੍ਰਵਚਨਾਂ ਨਾਲ ਉਹਦੀ ਆਤਮਾ ਨੂੰ ਝੰਜੋੜਦੇ ਸਨ। ਪਰ ਬਾਬਾ ਬੁੱਢਾ ਸਾਹਿਬ ਨੇ ਹੁਕਮਨਾਮਾ ਜਾਰੀ ਕਰ ਦਿੱਤਾ, ਪੰਜਾਬ ਦੇ ਵਿੱਚ ਕੋਈ ਗੁਰੂ ਕਾ ਸਿੱਖ ਨਾ ਰਵੇ ਜਿਹਦੇ ਹੱਥ ਵਿੱਚ ਤਲਵਾਰ, ਗੰਡਾਸਾ, ਬਰਛਾ, ਬੰਦੂਕ ਨਾ ਹੋਵੇ। ਸ਼ਸਤਰ ਚੁੱਕ ਲਓ, ਗਵਾਲੀਅਰ ਨੂੰ ਚੱਲ ਪਾਓ। ਸਾਧ ਸੰਗਤ ਜੀ, ਬਾਬਾ ਜੀ ਦੀ ਰਸਨਾ ਤੋਂ ਸੁਣਿਆ ਤੀਹ ਬੱਤੀ ਹਜ਼ਾਰ ਫੌਜ ਸੀ ਜਦੋਂ ਬਾਬਾ ਜੀ ਬਾਬਾ ਬੁੱਢਾ ਸਾਹਿਬ ਜੀ ਗਵਾਲੀਅਰ ਪਹੁੰਚੇ। ਉਧਰੋਂ ਬਾਦਸ਼ਾਹ ਨੇ ਆਰਡਰ ਕਰ ਦਿੱਤਾ ਸੀ ਵੀ ਸਤਿਗੁਰੂ ਪਾਤਸ਼ਾਹ ਛੇਵੇਂ ਪਾਤਸ਼ਾਹ ਕਿਲ੍ਹੇ ਤੋਂ ਬਾਹਰ ਆ ਜਾਣ, ਤੇ ਮਹਾਰਾਜ ਦਾ ਬਚਨ ਸੀ ਕਿ ਗਵਾਲੀਅਰ ਦੇ ਕਿਲ੍ਹੇ ਤੋਂ ਬਾਹਰ ਆਵਾਂਗੇ ਜੇ ਬਵੰਜਾ ਰਾਜਿਆਂ ਨੂੰ ਨਾਲ ਛੱਡੇਗਾ। ਤੇ ਜਹਾਂਗੀਰ ਨੇ ਰਾਜਨੀਤੀ ਦੀ ਚਾਲ ਚੱਲੀ ਸੀ। ਉਹਨੇ ਇਹ ਚਾਲ ਚੱਲੀ ਸੀ, ਕਹਿਣ ਲੱਗਾ ਜਿੰਨੇ ਰਾਜੇ ਮਹਾਰਾਜ ਦੇ ਚੋਲੇ ਦੀਆਂ ਕਲੀਆਂ ਫੜ ਕੇ ਬਾਹਰ ਆ ਸਕਦੇ ਨੇ ਆ ਜਾਣ, ਦੂਜੇ ਨਹੀਂ ਆ ਸਕਦੇ। ਉਹਦਾ ਭਾਵ ਇਹ ਸੀ ਕਿ ਰਾਜਪੂਤ ਰਾਜੇ ਅਣਖੀ ਹੁੰਦੇ ਨੇ, ਉਹ ਕਿਸੇ ਦਾ ਪੱਲਾ ਨਹੀਂ ਫੜਨਗੇ, ਤੇ ਗੁਰੂ ਸਾਹਿਬ ਦਾ ਪੱਲਾ ਨਹੀਂ ਫੜਨਗੇ ਤੇ ਆਪੇ ਗੁਰੂ ਸਾਹਿਬ ਇਕੱਲੇ ਹੀ ਬਾਹਰ ਆਉਣਗੇ। ਤੇ ਮਹਾਰਾਜ ਨੇ ਆਖਿਆ ਸੀ, ਬਾਦਸ਼ਾਹ ਆਹ ਜਿਹੜੀ ਤੇਰੀ ਛੋਟੀ ਜਿਹੀ ਕੈਦ ਹੈ ਨਾ, ਗਵਾਲੀਅਰ ਦਾ ਕਿਲ੍ਹਾ, ਇਹ ਕੋਈ ਵੱਡੀ ਚੀਜ਼ ਨਹੀਂ। ਜੋ ਨਰ ਆਤੁਰ ਹੋਇਆ ਇੱਕ ਬੇਰਾ, ਆਤੁਰ ਕਹਿੰਦੇ ਦੁਖੀ ਹੋ ਕੇ, ਜੋ ਨਰ ਆਤੁਰ ਹੋਇਆ ਇੱਕ ਬੇਰਾ, ਨਿਮਾਣਾ ਬਣ ਕੇ ਗਲ ਪੱਲਾ ਪਾ ਕੇ ਕਹੈ ਸ੍ਰੀ ਹਰਗੋਬਿੰਦ ਮੈਂ ਅਬ ਤੇਰਾ, ਕਹਾਂ ਕਠਨ ਹੈ ਇਹਾਂ ਛਡਾਵਨ। ਇਹ ਕਿਲ੍ਹੇ ਚੋਂ ਕੱਢ ਕੇ ਲੈ ਜਾਣਾ ਕੀ ਔਖਾ, ਨਿਕਟ ਨਾ ਦਿਓ ਦੂਤ ਜਮ ਆਵਣ, ਮੈਂ ਤੇ ਜਮਾਂ ਤੋਂ ਛੁਡਾ ਲੈਂਦਾ। ਤੇ ਪਾਤਸ਼ਾਹ ਬਵੰਜਾ ਰਾਜਿਆਂ ਨੂੰ ਬੰਦੀ ਛੋੜ ਦਾਤਾ ਜੀ ਲੈ ਕੇ ਆਏ ਤੇ ਸਤਿਗੁਰੂ ਸਾਹਮਣੇ ਜਦੋਂ ਬਾਹਰ ਨਿਕਲੇ, ਗੁਰੂ ਹਰਗੋਬਿੰਦ ਸਾਹਿਬ ਗਵਾਲੀਅਰ ਤੋਂ ਕੀ ਦੇਖਿਆ ਕਿ ਠਾਠਾਂ ਮਾਰਦਾ ਸਮੁੰਦਰ ਹੈ ਫੌਜਾਂ ਦਾ, ਗੁਰੂ ਕੇ ਸਿੱਖਾਂ ਦੇ ਹੱਥਾਂ ਵਿੱਚ ਸ਼ਸਤਰ ਹਨ, ਸ਼੍ਰੋਮਣੀ ਬਾਬਾ ਬੁੱਢਾ ਸਾਹਿਬ ਜੀ ਹਨ। ਮਹਾਰਾਜ ਸੱਚੇ ਪਾਤਸ਼ਾਹ ਬਚਨ ਕੀਤਾ, ਬਾਬਾ ਜੀ ਜਦੋਂ ਤੁਹਾਨੂੰ ਅਸੀਂ ਛੱਡ ਕੇ ਆਏ ਸਾਂ ਅਠਾਰਾਂ ਸੌ ਸਿੱਖਾਂ ਦੀ ਫੌਜ ਸੀ, ਅਠਾਰਾਂ ਸੌ ਘੋੜ ਸੌ ਘੋੜਸਵਾਰ ਸਨ ਅਠਾਰਾਂ ਸੌ, ਤੇ ਇਹ ਤਾਂ ਤੀਹ ਬੱਤੀ ਹਜ਼ਾਰ ਲੈ ਆਏ ਹੋ। ਕਹਿਣ ਲੱਗੇ ਪਾਤਸ਼ਾਹ ਮਾਤਾ ਜੀ ਦਾ ਹੁਕਮ ਹੈ, ਜੇ ਗਵਾਲੀਅਰ ਦੇ ਕਿਲ੍ਹੇ ਚੋਂ ਗਰੀਬ ਨਵਾਜ ਆਪਣੇ ਆਪ ਬਾਹਰ ਨਹੀਂ ਆਉਂਦੇ, ਬਾਦਸ਼ਾਹ ਨਹੀਂ ਭੇਜਦਾ ਤੇ ਕਿਲ੍ਹਾ ਤੋੜ ਕੇ ਲੈ ਆਉਣਾ। ਸੋ ਮਹਾਰਾਜ ਸੱਚੇ ਪਾਤਸ਼ਾਹ ਜੀ ਇਹ ਫੌਜਾਂ ਆਪ ਜੀ ਦੇ ਵਾਸਤੇ ਆਈਆਂ, ਆਪ ਜੀ ਦੀਆਂ ਫੌਜਾਂ। ਤੇ ਮਹਾਰਾਜ ਬਚਨ ਕੀਤਾ, ਬਾਬਾ ਜੀ ਸਮਾਂ ਆਵੇਗਾ ਤੁਹਾਡੇ ਨਾਮ ਤੇ ਬੁੱਢਾ ਦਲ ਚੱਲੇਗਾ।
ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਬਾਬਾ ਬੁੱਢਾ ਸਾਹਿਬ ਨੂੰ ਭਾਵੇ।
ਉਹ ਬਚਨ ਉਦੋਂ ਪੂਰਾ ਹੋਇਆ ਜਦੋਂ ਨਵਾਬ ਕਪੂਰ ਸਿੰਘ ਸਾਹਿਬ ਜੀ ਦੇ ਸਮੇਂ ਤੇ ਜ਼ਕਰੀਆ ਖਾਨ ਨੇ ਖਾਲਸੇ ਦਾ ਪ੍ਰਤਾਪ ਘਟਾਉਣ ਵਾਸਤੇ ਰਾਜਨੀਤੀ ਚਾਲ ਚੱਲੀ ਸੀ। ਉਹਨੇ ਸਿੰਘਾਂ ਨੂੰ ਆਲਸੀ ਬਣਾਉਣ ਵਾਸਤੇ ਜਗੀਰ ਦੇਤੀ ਵੀ ਜਗੀਰਾਂ ਖਾਣਗੇ, ਆਰਾਮ ਨਾਲ ਟਿਕ ਕੇ ਬਹਿ ਜਾਣਗੇ, ਖਿੰਡ ਪੁੰਡ ਜਾਣਗੇ, ਪਿੰਡਾਂ ਨੂੰ ਚਲੇ ਜਾਣਗੇ। ਸਵਾ ਲੱਖ ਰੁਪਈਏ ਦੀ ਜਗੀਰ ਤੇ ਨਵਾਬੀ ਦਾ ਖਿਤਾਬ ਭੇਜਿਆ ਸੀ। ਬੜਾ ਲੰਮਾ ਇਤਿਹਾਸ ਹੈ। ਸਤਿਕਾਰਯੋਗ ਗਿਆਨੀ ਤਰਸੇਮ ਸਿੰਘ ਜੀ ਮੋਰਾਂ ਵਾਲੀਏ ਮਹਾਂਪੁਰਸ਼ਾਂ ਦੇ ਇਤਿਹਾਸ ਸੁਣਾਉਣਾ ਹੈ ਤੇ ਪਰਮ ਸਤਿਕਾਰਯੋਗ ਪੰਥ ਦੀ ਮਹਾਨ ਹਸਤੀ ਗਿਆਨੀ ਪਿੰਦਰਪਾਲ ਸਿੰਘ ਜੀ ਨੇ ਵੀ ਇਹ ਸਾਰੀਆਂ ਵਿਚਾਰਾਂ ਆਪ ਜੀ ਨਾਲ ਸਾਂਝੀਆਂ ਕਰਨੀਆਂ। ਮੈਂ ਸੰਖੇਪ ਮਾਤਰ ਉਹ ਜ਼ਿਕਰ ਕਰਾਂ ਕਿ ਜਦੋਂ ਨਵਾਬ ਕਪੂਰ ਸਿੰਘ ਦੀ ਨਵਾਬੀ ਪ੍ਰਾਪਤ ਕਰਨ ਤੋਂ ਬਾਅਦ ਸਰਕਾਰ ਦੀ ਚਾਲ ਸੀ ਸਿੰਘ ਖਿੰਡ ਜਾਣਗੇ, ਰਸਤਾਂ ਬਸਤਾਂ ਖੁੱਲੀਆਂ ਹੋਣ ਲੱਗੀਆਂ, ਫੌਜਾਂ ਵੱਧਦੀਆਂ ਵੱਧਦੀਆਂ ਸੱਤਰ ਅੱਸੀ ਹਜ਼ਾਰ ਹੋ ਗਈਆਂ। ਇੱਕ ਜਗ੍ਹਾ ਤੇ ਲੰਗਰ ਪੱਕਣਾ ਔਖਾ ਹੋ ਗਿਆ। ਇੰਨਾ ਪਹਿਰਾ ਹੋ ਗਿਆ ਸਿੰਘਾਂ ਦਾ, ਫੌਜਾਂ ਦਾ, ਕਿ ਬਾਬਾ ਜੀ ਨੇ, ਬਾਬਾ ਨਵਾਬ ਕਪੂਰ ਸਿੰਘ ਜੀ, ਭਾਈ ਮਨੀ ਸਿੰਘ, ਸਿਆਣੇ ਸਿੰਘਾਂ ਨੇ ਗੁਰਮਤਾ ਕਰਕੇ ਪੰਥ ਦੀਆਂ ਜਥੇਬੰਦੀਆਂ ਬਣਾਈਆਂ, ਪੰਜ ਤਰਨੇ ਦਲ ਬਣਾਏ, ਨਿਸ਼ਾਨ ਸਾਹਿਬ ਦਿੱਤੇ, ਨਗਾਰੇ ਦਿੱਤੇ। ਇੱਕ ਨਿਸ਼ਾਨ ਨਗਾਰਾ ਦੇ ਕੇ ਬਾਬਾ ਦੀਪ ਸਿੰਘ ਸ਼ਹੀਦਾਂ ਦਾ ਜਥਾ ਬਣਾਤਾ, ਇੱਕ ਦਸੌਂਧਾ ਸਿੰਘ ਦਾ ਜਥਾ ਬਣਾਤਾ, ਇੱਕ ਅੰਮ੍ਰਿਤਸਰੀਆਂ ਸਿੰਘਾਂ ਦਾ ਜਥਾ ਬਣਾਤਾ, ਇੱਕ ਮਜਬੀ ਸਿੰਘਾਂ ਦਾ ਜਥਾ ਬਣਾ ਕੇ ਪੰਜ ਸਰੋਵਰਾਂ ਦੇ ਵਿਵੇਕਸਰ ਸਾਹਿਬ, ਰਾਮਸਰ ਸਾਹਿਬ, ਕੌਲਸਰ ਸਾਹਿਬ, ਸੰਤੋਖਸਰ ਸਾਹਿਬ, ਇਹ ਜਥੇ ਵੰਡ ਦਿੱਤੇ ਤੇ ਬੁੱਢੇ ਦਲ ਦਾ ਪਹਿਰਾ ਸ੍ਰੀ ਅਕਾਲ ਤਖਤ ਸਾਹਿਬ ਤੇ ਰਿਹਾ। ਸੋ ਖਾਲਸਾ ਜੀ, ਇਹ ਇਤਿਹਾਸ ਸਾਡੀ ਲਾਲ ਕਿਤਾਬ 'ਚ ਲਿਖਿਆ ਹੋਇਆ। ਤੁਸੀਂ ਪੁੱਛੋਗੇ ਖਾਲਸੇ ਦੀ ਲਾਲ ਕਿਤਾਬ ਕਿਹੜੀ ਹੈ? ਪਹਿਲਾਂ ਤਾਂ ਇਹ ਦੱਸੋ ਵੀ ਲਾਲ ਕਿਤਾਬ ਹੁੰਦੀ ਕੀ ਹੈ। ਲਾਲ ਕਿਤਾਬ ਉਹ ਹੁੰਦੀ ਹੈ ਜਿਹਦੇ 'ਚ ਅੰਗਰੇਜ਼ ਨੇ ਸਾਰੇ ਹਿੰਦੁਸਤਾਨ ਦਾ ਜਾਂ ਬਾਹਰਲੇ ਮੁਲਕਾਂ ਦਾ ਕਾਨੂੰਨ ਲਿਖਿਆ ਹੁੰਦਾ ਸੀ। ਉਹ ਉਹ ਪਈ ਹੁੰਦੀ ਸੀ ਕਲਕੱਤੇ। ਕੋਈ ਗੱਲ ਅੜ ਜਾਂਦੀ ਸੀ, ਕਹਿੰਦੇ ਲਾਲ ਕਿਤਾਬ ਖੋਲੋ। ਉਹ ਕਲਕੱਤੇ ਵਾਲੀ ਲਾਲ ਕਿਤਾਬ ਹੋਰ ਹੈ, ਪਰ ਸਾਡੀ ਲਾਲ ਕਿਤਾਬ ਹੈ ਸ੍ਰੀ ਗੁਰੂ ਪੰਥ ਪ੍ਰਕਾਸ਼ ਭਾਈ ਰਤਨ ਸਿੰਘ ਜੀ ਭੰਗੂ। ਉਹਦੇ ਵਿੱਚ ਸਾਡਾ ਇਤਿਹਾਸ ਹੈ, ਸਾਡੇ ਪਰਿਵਾਰ ਦਾ ਇਤਿਹਾਸ ਹੈ, ਸਾਡੇ ਸ਼ਹੀਦਾਂ ਦਾ ਇਤਿਹਾਸ ਹੈ। ਮੈਂ ਬੇਨਤੀ ਕਰਦਾ ਹੁੰਦਾ ਹਰ ਇੱਕ ਸਿੱਖ ਨੂੰ ਇੱਕ ਵਾਰੀ ਪੰਥ ਪ੍ਰਕਾਸ਼ ਜ਼ਰੂਰ ਪੜ੍ਹਨਾ ਚਾਹੀਦਾ। ਸਿੰਘ ਸਾਹਿਬ ਬਾਬਾ ਸੰਤਾ ਸਿੰਘ ਜੀ ਅਕਾਲੀ ਜੀ ਨੇ ਉਹਦੀ ਕਥਾ ਕਰਕੇ ਰਿਕਾਰਡਿੰਗ ਤੇ ਫਿਰ ਉਹਦੀ ਨਾਲ ਟੀਕਾ ਲਿਖਿਆ ਹੈ। ਸੋ ਉਹ ਟੀਕੇ ਤੋਂ ਜਿਹੜੇ ਨਹੀਂ ਪੜ੍ਹ ਸਕਦੇ, ਉਹ ਟੀਕੇ ਤੋਂ ਸੌਖਾ ਪੰਥ ਪ੍ਰਕਾਸ਼ ਪੜ੍ਹ ਲੈਣ। ਸਾਡੇ ਬਜ਼ੁਰਗਾਂ ਦਾ ਇਤਿਹਾਸ ਹੈ। ਉਸ ਤੋਂ ਬਾਅਦ ਅੰਗਰੇਜ਼ਾਂ ਦੇ ਸਮੇਂ ਜੋ ਕੁਝ ਵਰਤਿਆ, ਅੱਜ ਮੈਂ ਪੀਟੀਸੀ ਚੈਨਲ ਦੁਆਰਾ ਵੀ, ਇਸ ਸਟੇਜ ਦੁਆਰਾ ਵੀ ਸਾਰੇ ਸੰਸਾਰ ਭਰ ਦੇ ਲੋਕਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ। ਅੱਜ ਬੜੀਆਂ ਗੱਲਾਂ ਕੀਤੀਆਂ ਜਾਂਦੀਆਂ, ਆਜ਼ਾਦੀ ਦਾ ਪਹਿਲਾ ਸੰਘਰਸ਼ ਦਾ ਸ਼ਹੀਦ ਕੌਣ ਹੈ?
ਅੰਗਰੇਜ਼ਾਂ ਨਾਲ ਲੜਨ ਵਾਲਾ ਸਭ ਤੋਂ ਪਹਿਲਾਂ ਕੋਈ ਰਾਣੀ ਝਾਂਸੀ ਦਾ ਨਾਂ ਲੈਂਦਾ, ਕੋਈ ਬਹਾਦਰ ਸ਼ਾਹ ਜ਼ਫਰ ਦਾ ਨਾਂ ਲੈਂਦਾ, ਕੋਈ ਤਾਂਤਿਆ ਟੋਪੇ ਦਾ ਤੇ ਕੋਈ ਮੰਗਲ ਪਾਂਡੇ ਦਾ। ਸਭ ਝੂਠ ਹੈ। ਸਭ ਤੋਂ ਪਹਿਲੇ ਅੰਗਰੇਜ਼ਾਂ ਨਾਲ ਲੜਨ ਵਾਲੇ ਸ਼ਹੀਦ ਸਿੰਘ ਸਾਹਿਬ ਬਾਬਾ ਹਨੂਮਾਨ ਸਿੰਘ ਜੀ ਅਕਾਲੀ ਬੁੱਢੇ ਦਲ ਦੇ ਸੱਤਵੇਂ ਜਥੇਦਾਰ ਹੋਏ ਨੇ।
ਚੜ੍ਹਦੀ ਕਲਾ ਜਾਵੇ, ਨਿਹਾਲ ਹੋ ਜਾਵੇ।
ਆ ਜਿਹੜੀ ਧਰਤੀ ਤੇ ਤੁਸੀਂ ਬੈਠੇ ਹੋ, ਗੁਰਦੁਆਰਾ ਦੁੱਖ ਨਿਵਾਰਨ ਸਾਹਿਬ, ਬਾਬਾ ਬੰਬਾ ਸਿੰਘ ਦੀ ਬਗੀਚੀ, ਘੜਾਮ, ਰਾਜਪੁਰਾ ਤੇ ਉਹ ਕੁੰਬੜੇ ਸੁਹਾਣੇ ਤੱਕ ਸ਼ਹੀਦਾਂ ਸਿੰਘਾਂ ਦਾ ਖੂਨ ਡੁੱਲਿਆ ਹੋਇਆ ਹੈ। ਮੋਰਾਂ ਵਾਲੀਏ ਸਾਹਿਬ ਜੀ ਨੇ ਕੈਸਟ ਕੱਢੀ ਸੀ, ਇਤਿਹਾਸ ਸੁਣਾਇਆ ਸੀ। ਅੱਜ ਵੀ ਇਹ ਇਤਿਹਾਸ ਸਾਡੇ ਸਾਹਮਣੇ ਰੱਖਣਗੇ ਸਿੰਘ ਸਾਹਿਬ ਬਾਬਾ ਹਨੂਮਾਨ ਸਿੰਘ ਜੀ ਅਕਾਲੀ, ਜਿਨ੍ਹਾਂ ਨੇ ਇਹ ਬੁੱਢੇ ਦਲ ਦੀ ਸ਼ਾਨ ਆਨ ਨੂੰ ਬਰਕਰਾਰ ਰੱਖਿਆ, ਅੰਗਰੇਜ਼ਾਂ ਦੇ ਸਾਹਮਣੇ ਹਥਿਆਰ ਨਹੀਂ ਸੁੱਟੇ, ਭਾਵੇਂ ਪੁਰਜਾ ਪੁਰਜਾ ਕੱਟੇ ਗਏ। ਸੋ ਖਾਲਸਾ ਜੀ, ਉਹਨਾਂ ਮਹਾਨ ਸੂਰਬੀਰ ਯੋਧੇ ਸ਼ਹੀਦਾਂ ਸਿੰਘਾਂ ਦੀ ਇਹ ਵਿਰਾਸਤ ਅੱਜ ਵਿਚਾਰਨੀ।